People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡੈਰੀਆਂ ਵਾਲੇ ਵੀਰਾਂ ਦਾ, ਜੋ ਵੀ ਵੀਰ ਮੇਰੇ ਨਾਲ ਜੁੜਿਆ ਇਸ ਚੈਨਲ ਦੇ ਨਾਲ ਜਾਂ ਕੋਈ ਨਵਾਂ ਜੁੜਨਾ ਚਾਹੁੰਦਾ ਹੈ, ਸਾਰਿਆਂ ਦਾ ਧੰਨਵਾਦ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਆਹ ਇੱਕ ਨੀਲੀ ਰਾਵੀ ਮੱਝ ਹੈ ਤੇ ਇੱਕ ਜਰਸੀ ਗਾਂ ਹੈ। ਮੱਝ ਚੌਥੇ ਸੂਏ ਸੂਣ ਵਾਲੀ ਹੈ, 4-5 ਦਿਨ ਬਾਕੀ ਹੈ। ਮੁੱਲ 1,05,000 ਰੁਪਈਆ ਕਰਦੇ ਹੈ। ਨੀਲੀ ਰਾਵੀ ਦੀ ਮੱਝ ਹੈ। ਇਸ ਤੋਂ ਅੱਗੇ ਗਾਂ ਆ ਜਾਂਦੀ ਹੈ ਜਰਸੀ, ਦੂਜਾ ਸੂਆ ਸੂਣ ਵਾਲੀ ਗਾਂ ਹੈ, ਦੂਜਾ ਸੂਆ, ਮੁੱਲ 65,000 ਰੁਪਈਆ ਕਰਦੇ ਆ। ਬਹੁਤ ਵਧੀਆ ਪਿਓਰ ਜਰਸੀ ਹੈ। ਥਣ ਲੇਵਾ ਮੱਝ ਦਾ ਵੀ, ਗਾਂ ਦਾ ਵੀ ਬਹੁਤ ਵਧੀਆ ਸਾਫ਼ ਹੈ। ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ, ਕੋਈ ਖਰੀਦਣ ਦਾ ਚਾਹਵਾਨ ਹੋਵੇ ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।